ਪਿਛਲੇ ਦਿਨਾਂ ਦੇ ਸਾਨੂੰ ਕਾਫੀ ਕੰਪਲੇਨਸ ਆ ਰਹੀਆਂ ਸੀ ਜੀ ਕਿ ਇੱਕ ਡ੍ਰੀਮ ওভারਸੀਜ਼ ਕਰਕੇ ਇੱਕ ਕੰਪਨੀ ਹੈ ਜਿਹੜੀ ਜੀ ट्रैवल ਏਜੰਸੀ ਦਾ ਕੰਮ ਕਰਦੀ ਆ ਬਹੁਤ ਸਾਰੇ ਲੋਕ ਸਾਡੇ ਕੋਲ ਆ ਰਹੇ ਸੀ ਕਿ ਸਾਡੇ ਨਾਲ ਜਿਹਨਾਂ ਨੇ ਫਰਾਡ ਕੀਤਾ ਹੈ ਸਾਡੇ ਕੋਲ ਪੈਸੇ ਠੱਗ ਲਏ ਨੇ ਔਰ ਸਾਨੂੰ ਵੀਜ਼ਾ ਦਵਾਉਣ ਦਾ ਪ੍ਰੋਮਿਸ ਕੀਤਾ ਹੈ ਕੁਝ ਨੇ ਤਾਂ ਕਿਹਾ ਜੀ ਸਾਨੂੰ ਵੀਜ਼ਾ ਦਿਖਾਏ ਪਰ ਦਿੱਤੇ ਨਹੀਂ ਔਰ ਕੁਝ ਨੇ ਅਜੇ ਤੱਕ ਵੀ ਇਹਨਾਂ ਨੇ ਕੋਈ ਵੀਜ਼ਾ ਦੇ ਬਾਰੇ ਰਿਸਪੌਂਡ ਨਹੀਂ ਕੀਤਾ ਪੈਸੇ ਕੁਝ ਨੇ ਤਾਂ ਇਹਨਾਂ ਨੂੰ ਲਾਰੇ ਲੱਗੇ ਰਹੇ ਨੇ ਇਸ ਸਬੰਧ ਦੇ ਵਿੱਚ ਵੀ ਸਾਡੀ ਟੀਮ ਨੇ ਬਹੁਤ ਵਧੀਆ ਕੰਮ ਕੀਤਾ ਹੈ ਕਿ ਅਸੀਂ ਐਫ ਆਈ ਆਰ ਦਿਸਟ੍ਰਿਕਟ ਨੰਬਰ 204 ਅੰਡਰ ਸੈਕਸ਼ਨ 318 ਸਬਸੈਕਸ਼ਨ 4 ਐਂਡ 60 ਵੀਐਨਐਸ ਐਕਟ ਇਹ ਸਿਟੀ ਪੁਲਿਸ ਰਜਿਸਟਰ ਕੀਤਾ ਗਿਆ ਔਰ ਇਸ ਸਬੰਧ ਵਿੱਚ ਅਸੀਂ ਜਿਹੜੀ ਰੇਡ ਕੀਤੀ ਤਾਂ ਮੌਕੇ ਤੇ ਸਾਨੂੰ ਜਿਹੜਾ ਹੈ ਅਨਿਕੇਤ ਆਨੰਤ ਔਰ ਅੰਕੁਸ਼ ਇਹ ਪਾਮੀਆਂ ਖੁਰਦ ਲੁਧਿਆਣੇ ਦਾ ਰਹਿਣ ਵਾਲਾ ਹੈ ਏ ਇਸ ਜਿਹੜਾ ਹੈਗਾ ਕੰਸਲਟੈਂਸੀ ਹੈ ਜਿਹੜਾ ਇਹਨਾਂ ਨੇ ਟ੍ਰੈਵਲ ਜਰਨੀ ਦੀ ਹੈ ਇੱਥੇ ਬੀਸਿਕਲੀ ਕੋਆਰਡੀਨੇਟਰ ਸੀਗਾ ਔਰ ਇਹਦੇ ਕੁਝ ਵਿੱਚ ਦੇ ਵਿੱਚ ਅਸੀਂ ਜਿਹੜੇ ਇਹ ਵੀ ਮੇਨ ਓਨਰਸ ਵਗੈਰਾ ਹੈਗੇ ਆ ਜਿਹੜੇ ਨਾਲ ਸਾਰਾ ਕੋਆਰਡੀਨੇਟ ਕਰਦੀ ਸੀ ਇਹਨਾਂ ਨੂੰ ਵੀ ਨਾਮ ਜੋਡ ਕਰ ਲਿਆ ਗਿਆ ਬਹੁਤ ਜ਼ਲਦੀ ਟੀਮ ਨੇ ਉਹ ਰੈਸਟ ਕਰ ਲੈਂਦੀ ਹੈ ਤੇ ਇਹਦੇ ਨਾਲ ਕਈ ਲੋਕਾਂ ਦੇ ਨਾਲ ਇਹਨਾਂ ਨੇ ਜਿੱਤ ਵੀ ਪੂਰੀ ਕਰੀ ਹੈ ਜਰਨੀ ਹੈਗੀ ਹੈ ਟ੍ਰੈਵਲ ਜਰਨੀ ਦੇ ਨਾਮ ਤੇ ਉਹਦਾ ਇੱਕ ਕਾਫੀ ਸਕਸੈਸਫੁਲ ਕੇਸ ਸਾਨੂੰ ਇੱਥੇ ਮਿਲਿਆ ਹੈ ਜੀ ਔਰ ਇਹਨਾਂ ਨੂੰ ਵੀ ਅਸੀਂ ਜਿਹੜਾ ਹੈਪੋਰਟ ਦੇ ਵਿੱਚ ਪੇਸ਼ ਕੀਤਾ ਕਾਫੀ ਰੋਮਨ ਜਿਹੜੇ ਸਾਡੇ ਕੋਲ ਬੁਣੀ ਅਪਰੋਚ ਕੀਤਾ ਹੈਗਾ ਉਹਨਾਂ ਦੇ ਵੀ ਅਸੀਂ ਸਾਰਾ ਐਵਿਡੈਂਸ ਇਸ ਹੌਨ ਰਿਪੋਰਟ ਲੈ ਕੇ ਤੇ ਇਹਨਾਂ ਨੂੰ ਅਸੀਂ ਵੜਦੀ ਹੋਏ ਨਾਂ ਦੀ ਜਿਹੜੀ ਹੈ ਜੀ ਤਾਲਵੇ ਕਰਕੇ ਵੀ ਵਿਲ ਇਨਸ਼ੋਰ ਜਸਟਿਸ ਇਸ ਟਾਈਮ ਅਪਰਕਸਿਮੇਟਲੀ ਕਿੰਨੇ ਕਿ ਲੱਖ ਦਾ ਜਿਹੜਾ ਸੌੜ ਹੋ ਸਕਦਾ ਸਾਡੇ ਕੋਲ ਹੁਣ ਤੱਕ ਜੀ 13 ਕੰਪਲੇਨਸ ਆਈਆਂ ਨੇ ਹਰੇ ਕੰਪਲੇਨ ਦੇ ਵਿੱਚ ਲਾੜਪਾ ਜਿੰਦਾਂ ਨੇ 2-2 ਲੱਖ ਰੁਪਏ ਸਭ ਤੋਂ ਲਿਆ ਹੈਗਾ ਔਰ ਜਿੰਨਾਂ ਨੂੰ ਤਾਂ ਜਿਹੜੇ ਤਾਂ ਜ਼ਿਆਦਾ ਪਰਸੂ ਕਰਦੇ ਸੀ ਆਪਣੇ ਕੇਸ ਦੇ ਵਿੱਚ ਉਹਨਾਂ ਨਾਲ ਕੋਈ 50000 ਦੇ ਕੇ ਕੋਈ 40000 ਦੇ ਕੇ ਰਾਜ਼ਨਾਮਾ ਕਰ ਲਿਆ ਸੀ सो so, uh, जिमे जिमे साडे कोल कंप्लेंट्स आई जाएंगे हो तो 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 होवे uh, में सामने का वॉल्यूम ऑफ रोटी की तो पासपोर्ट भी बरामद होए जी जदों ने अह मैं जेना दे जी पूछ के जा रही है एना दा रिमांड ले, तो मार ले, ले है तो ये पार्टनर भी ਮੇਰੇ ਅਸਲ ਵਿੱਚ ਜਿਹੜੀ ਜਿਹੜੀ ਪਾਰਟਨਰਸ ਹੈਗੇ ਨੇ ਅਸੀਂ ਨਾਮਜ਼ਦ ਕੀਤੇ ਹੋਏ ਆ ਉਹਨਾਂ ਨੂੰ ਵੀ ਸਾਡੇ ਟੈਮਪਰ ਬਹੁਤ ਜਲਦੀ ਲੱਗਦਾ ਹੈ ਜਿਹੜੇ ਇਹਨਾਂ ਦੇ ਪਾਰਟਨਰਸ ਨੇ ਜਿਹੜੇ ओनर्स ਨੇ ਉਹ ਹੋਰ ਵੀ ਇਦਾਂ ਦੇ ਐਂਟਰਪ੍ਰਾਈਜ਼ਸ ਚਲਾ ਰਹੇ ਹਨ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਹੀ ਆ ਕੁਝ ਬਿਲਕੁਲ ਜੀ ਅਸੀਂ ਇਹਦੇ ਵਿੱਚ ਵੀ ਵੈਰੀਫਾਈ ਕਰਾਂਗੇ ਇਹਨਾਂ ਦੀ ਕੁਝਿਛ ਦੇ ਵਿੱਚ ਲਿਆਵਾਂਗੇ ਫਿਲਹਾਲ ਸਾਨੂੰ ਇਹਨਾਂ ਦੀ ਜਿਹੜੀ ਹੈ ਗ੍ਰੀਨ ਓਵਰਸੀਜ਼ ਵੀਜ਼ਾਸ ਕਰਕੇ ਹੈ ਉਹ ਅਸੀਂ ਨਾ ਤੋਂ ਡੀਸੀ ਆਫਿਸ ਤੋਂ ਪਤਾ ਕਰਾ ਲਿਆ ਕਿ ਇਹਨਾਂ ਦੇ ਕੋਲ ਕੋਈ ਲਾਇਸੈਂਸ ਨਹੀਂ ਹੈਗਾ ਇਸੇ ਕਰਕੇ ਅਸੀਂ ਜਿਹੜਾ ਪੇਰਾ ਫੁੱਟਿਆ ਜੋ ਪੰਜਾਬ ਟ੍ਰੈਵਲ ਪ੍ਰੋਫੈਸ਼ਨਲ ਰੈ ਉਹ ਉਹ ਸੈਕਸ਼ਨ ਦਾ ਵੀ ਵਰਤਾ ਕੀਤਾ ਹੈ ਜਿਵੇਂ ਜਿਵੇਂ ਅੱਗੇ ਸਾਨੂੰ ਹੋਰ ਇਨਪੁਟ ਆਏਗੀ اور ਸਾਡੀ ਇਨਵੈਸਟੀਗੇਸ਼ਨ ਕਿਸ ਹਿੰਦ کرے گی ਉਵੇਂ ਹੋਏਗਾ ਹੋਰ ਜਿਹੜੇ ਜਾਣਦੇ ਹੈ ਕਿ ਜਿਹਨਾਂ ਕੋਲ ਲਾਇਸੈਂਸ ਹੈ ਨਹੀਂ ਉਹ ਚੈੱਕ ਕਰੋ ਅਸਲੀ OGI ਇੱਕ ਇਸ ਤਰ੍ਹਾਂ ਦੇ ਜਿਨ੍ਹਾਂ ਦੇ ਕੋਲ ਤੁਸੀਂ ਤੁਹਾਡੇ ਮadhyam ਨਾਲ ਹੀ ਦੱਸਣਾ ਚਾਹ ਰਹੇ ਕਿ ਜਿਹੜੇ ਵੀ ਲੋਕ ਇੱਥੇ ਬਿਨਾ ਲਾਇਸੈਂਸ ਦੇ ਕੰਮ ਕਰ ਰਹੇ ਉਹ ਸਾਫ ਤਾਂ ਹੋ ਜੇ ਨਹੀਂ ਕਿ ਸਾਡੀ ਉਹ ਤੇ ਸਖਤ ਕਾਰਵਾਈ ਕੀਤੀ ਜਾਵੇ